ਥੋੜ੍ਹੀ ਦੇਰ 'ਚ ਦਿੱਲੀ ਲਿਆਂਦੀਆਂ ਜਾਣਗੀਆਂ ਮ੍ਰਿਤਕ ਦੇਹਾਂ, ਵਿਸ਼ੇਸ਼ ਜਹਾਜ਼ ਜ਼ਰੀਏ ਲਿਆਂਦਾ ਜਾ ਰਿਹਾ ਦਿੱਲੀ ਏਅਰਪੋਰਟ। ਕਰਨਾਲ ਦੇ ਲੈਫਟੀਨੈਂਟ ਵਿਨੇ ਨਰਵਾਲ ਦੇ ਘਰ ਪਸਰਿਆ ਮਾਤਮ, ਹਨੀਮੂਨ ਮਨਾਉਣ ਗਏ ਸਨ ਪਹਿਲਗਾਮ, ਸ਼ਾਮ ਤੱਕ ਘਰ ਲਿਆਂਦੀ ਜਾਏਗੀ ਵਿਨੇ ਨਰਵਾਲ ਦੀ ਮ੍ਰਿਤਕ ਦੇਹ। ਪਹਿਲਗਾਮ ਹਮਲੇ ਦੇ ਗੁਨਾਹਗਾਰ ਪੰਜ ਅੱਤਵਾਦੀਆਂ ਦੀ ਪਛਾਣ, ਤਿੰਨ ਦੇ ਸਕੈਚ ਜਾਰੀ। ਦਹਿਸ਼ਤਗਰਦਾਂ ਦੇ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਲਹਾ ਤੇ ਆਸਿਫ ਸ਼ੇਖ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲਗਾਮ ਪਹੁੰਚ ਕੇ ਹਮਲੇ ਵਾਲੀ ਥਾਂ ਦਾ ਲਿਆ ਜਾਇਜ਼ਾ, ਬੋਲੇ ਘਿਨੌਣੇ ਹਮਲੇ ਦੇ ਦੋਸ਼ੀ ਬਖਸ਼ੇ ਨਹੀਂ ਜਾਣਗੇ, ਅੱਤਵਾਦ ਅੱਗੇ ਨਹੀਂ ਝੁਕੇਗਾ ਭਾਰਤ। ਪੀਐਮ ਮੋਦੀ ਦੀ ਅਗਵਾਈ 'ਚ ਸ਼ਾਮ 6 ਵਜੇ ਹੋਏਗੀ ਸੀਸੀਐਸ ਦੀ ਬੈਠਕ। ਸਾਊਦੀ ਅਰਬ ਦੌਰਾ ਵਿਚਾਲੇ ਛੱਡ ਕੇ ਪਰਤੇ ਨੇ ਪ੍ਰਧਾਨ ਮੰਤਰੀ। ਦਿੱਲੀ ਏਅਰਪੋਰਟ ਤੇ ਐਨਐਸਏ ਡੋਵਾਲ ਤੇ ਵਿਦੇਸ਼ ਮੰਤਰੀ ਨਾਲ ਕੀਤੀ ਮੀਟਿੰਗ। ਸੀਐਮ ਮਾਨ ਨੇ ਪਹਿਲਗਾਮ ਹਮਲੇ ਤੇ ਕੀਤੀ high level security meeting, attack ਦੀ ਕੀਤੀ ਸਖਤ ਨਿਖੇਧੀ, ਬੋਲੇ ਪੰਜਾਬ 'ਚ ਸ਼ਾਂਤੀ ਬਣਾਏ ਰੱਖਣਾ ਸਾਡੀ ਤਰਜੀਹ। ਪਾਕਿਸਤਾਨ ਨੇ ਪਹਿਲਗਾਮ ਹਮਲੇ 'ਚ ਹੱਥ ਹੋਣ ਤੋਂ ਕੀਤਾ ਇਨਕਾਰ। ਪਾਕ ਰੱਖਿਆ ਮੰਤਰੀ ਖਵਾਜਾ ਆਸਿਫ ਬੋਲੇ, ਅਟੈਕ ਨਾਲ ਸਾਡਾ ਨਹੀਂ ਕੋਈ ਵਾਸਤਾ। ਅੱਤਵਾਦੀ ਹਮਲੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦੇਵੇਗੀ ਜੰਮੂ ਕਸ਼ਮੀਰ ਸਰਕਾਰ। ਗੰਭੀਰ ਜ਼ਖਮੀਆਂ ਨੂੰ 2-2 ਲੱਖ ਤੇ ਮਾਮੂਲੀ ਜ਼ਖਮੀਆਂ ਨੂੰ 1-1 ਲੱਖ ਦੀ ਮਦਦ ਦਾ ਐਲਾਨ। ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਦੇਸ਼ ਭਰ 'ਚ ਗੁੱਸਾ, ਜੰਮੂ ਕਸ਼ਮੀਰ ਸਮੇਤ ਪੂਰੇ ਦੇਸ਼ 'ਚ ਪ੍ਰਦਰਸ਼ਨ। ਕਸ਼ਮੀਰ ਦੇ ਸਥਾਨਕ ਲੋਕ ਬੋਲੇ, ਇਹ ਹਮਲਾ ਇਸਲਾਮ ਅਤੇ ਮਨੁੱਖਤਾ ਦੋਹਾਂ ਦੇ ਖਿਲਾਫ। ਅੱਤਵਾਦੀ ਹਮਲੇ ਨੂੰ ਲੈ ਕੇ ਪੰਜਾਬ ਦੇ ਲੋਕਾਂ 'ਚ ਵੀ ਭਾਰੀ ਰੋਸ। ਚੰਡੀਗੜ੍ਹ 'ਚ ਪੰਜਾਬ ਕਾਂਗਰਸ ਤੇ ਬੀਜੇਪੀ ਨੇ ਕੀਤੇ ਵੱਖ-ਵੱਖ ਪ੍ਰਦਰਸ਼ਨ। ਕਿਹਾ, ਅੱਤਵਾਦੀਆਂ ਦੀ ਕਾਇਰਾਨਾ ਹਰਕਤ ਨੇ ਲਈ ਭਾਰਤੀਆਂ ਦੀ ਜਾਨ। ਅੱਤਵਾਦੀ ਹਮਲੇ ਦੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੀਤੀ ਸਖਤ ਨਿਖੇਧੀ। ਜਥੇਦਾਰ ਬੋਲੇ, ਹਮਲੇ ਨੇ ਚਿੱਟੀ ਸਿੰਘਪੁਰਾ 'ਚ ਕਤਲ ਕੀਤੇ 35 ਸਿੱਖਾਂ ਦੀ ਯਾਦ ਦਿਵਾਈ। ਧਾਮੀ ਨੇ ਵੀ ਪੀੜਤ ਪਰਿਵਾਰਾਂ ਨਾਲ ਜਤਾਈ ਹਮਦਰਦੀ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਲਗਾਤਾਰ ਅਸੀਂ ਪਹਿਲਗਾਮ ਹਮਲੇ ਦਾ ਜ਼ਿਕਰ ਕਰ ਰਹੇ ਹਾਂ। ਨਿਹੱਥੇ ਸੈਲਾਨੀਆਂ ਤੇ ਕਾਇਰਾਨਾ ਹਮਲਾ ਹੋਇਆ, ਜਿਸ ਦੇ ਵਿੱਚ ਕਈ ਸੈਲਾਨੀਆਂ ਦੀ ਜਾਨ ਚਲੀ ਗਈ, ਬੇਕਸੂਰ 27 ਜ਼ਿੰਦਗੀਆਂ ਨੂੰ ਖਤਮ ਕਰ ਦਿੱਤਾ ਗਿਆ ਔਰ ਹੁਣ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਭਾਰਤ ਸਰਕਾਰ ਐਕਸ਼ਨ ਮੋਡ 'ਚ ਹੈ। ਪੀਐਮ ਮੋਦੀ ਵੱਲੋਂ ਸ਼ਾਮ ਨੂੰ 6 ਵਜੇ ਇੱਕ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ। ਅਮਿਤ ਸ਼ਾਹ ਜੰਮੂ ਕਸ਼ਮੀਰ ਪਹੁੰਚੇ ਹੋਏ ਨੇ, ਪੀੜਤਾਂ ਨੂੰ ਮਿਲੇ ਨੇ, ਹਮਲੇ ਵਾਲੀ ਥਾਂ ਤੇ ਪਹੁੰਚੇ ਨੇ, ਉੱਥੋਂ ਦਾ ਜਾਇਜ਼ਾ ਲਿਆ ਹੈ।
ਇਸ ਸਭ ਦੇ ਵਿਚਾਲੇ 5 ਅੱਤਵਾਦੀਆਂ ਦੀ ਪਛਾਣ ਹੋਈ ਹੈ, ਜਿਨ੍ਹਾਂ ਵੱਲੋਂ ਇਸ ਕਾਇਰਾਨਾ ਹਰਕਤ ਨੂੰ ਅੰਜਾਮ ਦਿੱਤਾ ਗਿਆ ਸੀ। ਉਧਰ ਜੰਮੂ 'ਚ ਹੋਏ ਹਮਲੇ ਤੋਂ ਬਾਅਦ ਪੰਜਾਬ 'ਚ ਵੀ ਹਾਈ ਅਲਰਟ ਹੈ। ਬਾਰਡਰ ਸੂਬਾ ਹੋਣ ਕਰਕੇ ਸਰਕਾਰ ਨੇ ਸੁਰੱਖਿਆ ਹੋਰ ਪੁਖਤਾ ਕੀਤੀ ਹੈ। ਸੀਐਮ ਮਾਨ ਨੇ ਖੁਦ ਉੱਚ ਅਧਿਕਾਰੀਆਂ ਨਾਲ ਮੀਟਿੰਗ ਲਈ ਹੈ। ਹਮਲੇ ਤੋਂ ਬਾਅਦ ਦੇਸ਼ ਭਰ ਦੇ ਵਿੱਚ ਗਮ ਦਾ, ਗੁੱਸੇ ਦਾ ਮਾਹੌਲ ਹੈ। ਦੁਸ਼ਮਣ ਤੋਂ ਬਦਲਾ ਲੈਣ ਲਈ ਲੋਕ ਸਰਕਾਰ ਵੱਲ ਦੇਖ ਰਹੇ ਨੇ। ਦੀਆਂ ਤਸਵੀਰਾਂ ਦੇ ਜ਼ਰੀਏ ਅਸੀਂ ਇਸ ਪੂਰੇ ਘਟਨਾਕ੍ਰਮ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਜੋ ਕੁਝ ਹੋਇਆ ਤੇ ਉਸ ਤੋਂ ਬਾਅਦ ਹੁਣ ਅੱਗੇ ਕਿਸ ਤਰੀਕੇ ਦੇ ਐਕਸ਼ਨ ਕੀਤੇ ਜਾ ਰਹੇ ਨੇ। ਸੋ ਸਾਰੀਆਂ ਮ੍ਰਿਤਕ ਦੇਹਾਂ ਨੂੰ ਦਿੱਲੀ ਏਅਰਪੋਰਟ ਤੇ ਲਿਆਂਦਾ ਜਾ ਰਿਹਾ ਔਰ ਦਿੱਲੀ ਏਅਰਪੋਰਟ ਤੋਂ ਫਿਰ ਅੱਗੇ ਜਿਹੜੇ ਜਿਹੜੇ ਵੀ ਉਹਨਾਂ ਦੀਆਂ ਸਟੇਟ ਨੇ, ਜਿਹੜੇ ਉਹਨਾਂ ਦੇ ਸੂਬੇ ਨੇ, ਉੱਥੇ ਅੱਗੇ ਭੇਜਿਆ ਜਾਏਗਾ। ਸੋ ਦਿੱਲੀ ਏਅਰਪੋਰਟ ਤੇ ਸਾਰੀਆਂ ਮ੍ਰਿਤਕ ਦੇਹਾਂ ਇਕੱਠੀਆਂ ਪਹੁੰਚ ਰਹੀਆਂ ਨੇ। 27 ਜਿਹੜੀਆਂ ਮ੍ਰਿਤਕ ਦੇਹਾਂ ਨੇ, 27 ਸੈਲਾਨੀ ਨੇ ਵੱਖ-ਵੱਖ ਸਟੇਟਾਂ ਦੇ, ਵੱਖ-ਵੱਖ ਸੂਬਿਆਂ ਦੇ, ਜਿਨ੍ਹਾਂ ਨੂੰ ਕੱਲ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਅੱਤਵਾਦੀਆਂ ਵੱਲੋਂ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ। ਇਹ ਕਾਇਰਾਨਾ ਹਰਕਤ ਜਿਨ੍ਹਾਂ ਅੱਤਵਾਦੀਆਂ ਵੱਲੋਂ ਕੀਤੀ ਗਈ, ਉਹਨਾਂ ਦੀ ਪਛਾਣ ਵੀ ਹੋ ਗਈ ਹੈ। ਉਹਨਾਂ ਦੇ ਸਕੈਚ ਵੀ ਅਸੀਂ ਦਿਖਾ ਰਹੇ ਹਾਂ, ਜਿਹੜੇ ਸਕੈਚ ਜਾਰੀ ਕੀਤੇ ਗਏ ਨੇ। ਸੋ ਉਹਨਾਂ ਦੇ ਨਾਮ ਵੀ ਨਸ਼ਰ ਕੀਤੇ ਗਏ ਨੇ ਔਰ ਹੁਣ ਅੱਗੇ ਦਾ ਐਕਸ਼ਨ ਕੀ ਹੋਏਗਾ, ਸਭ ਨੂੰ ਇਸ ਚੀਜ਼ ਦਾ ਇੰਤਜ਼ਾਰ ਹੈ। ਲੋਕ ਗੁੱਸੇ ਦੇ ਵਿੱਚ ਨੇ, ਪ੍ਰੋਟੈਸਟ ਹੋ ਰਹੇ ਨੇ ਦੇਸ਼ ਭਰ ਦੇ ਵਿੱਚ, ਹਰ ਕੋਈ ਇਸ ਚੀਜ਼ ਤੋਂ ਆਹਤ ਹੈ। ਜੰਮੂ ਕਸ਼ਮੀਰ ਦੇ ਜਿਹੜੇ ਲੋਕ ਨੇ, ਜਿਹੜੇ ਆਪਣੀ ਆਰਥਿਕਤਾ ਨੂੰ ਲੈ ਕੇ ਕਾਫੀ ਗੰਭੀਰ ਸਨ, ਪਿਛਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਟੂਰਿਜ਼ਮ ਵਧਿਆ, ਟੂਰਿਸਟਾਂ ਨੇ ਆਪਣਾ ਡਰ ਛੱਡ ਕੇ, ਭੈ ਛੱਡ ਕੇ, ਖੌਫ ਛੱਡ ਕੇ ਜੰਮੂ ਕਸ਼ਮੀਰ ਦੀਆਂ ਵਾਦੀਆਂ ਦਾ ਰੁਖ ਕੀਤਾ ਔਰ ਉੱਥੋਂ ਦੀ ਆਰਥਿਕਤਾ ਦੇ ਵਿੱਚ ਇੱਕ ਵੱਡਾ ਯੋਗਦਾਨ ਦਿੱਤਾ, ਇੱਕ ਵੱਡਾ ਹਿੱਸਾ ਪਾਇਆ। ਉਸ ਨੂੰ ਇੱਕ ਬਹੁਤ ਭਾਰੀ ਸੱਟ ਵੱਜੀ ਹੈ ਔਰ ਜਿਹੜੇ ਲੋਕਲ ਲੋਕ ਨੇ, ਜਿਹੜੇ ਆਪਣੇ ਆਪਣੇ ਕਾਰੋਬਾਰ ਤੱਕ ਮਤਲਬ ਰੱਖਦੇ ਨੇ, ਉਹਨਾਂ ਲੋਕਾਂ ਨੂੰ ਇਸ ਚੀਜ਼ ਨੇ ਬਹੁਤ ਜ਼ਿਆਦਾ ਇੱਕ ਤਰੀਕੇ ਨਾਲ ਰੋਣ ਤੇ ਮਜਬੂਰ ਕੀਤਾ। ਔਰ ਬਹੁਤ ਸਾਰੇ ਐਸੇ ਚਿਹਰੇ News18 ਤੇ ਅਸੀਂ ਦਿਖਾਏ ਜਿਹੜੇ ਰੋਂਦੇ ਨਜ਼ਰ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਹੌਲੀ-ਹੌਲੀ ਖੁਸ਼ਹਾਲੀ ਵੱਲ ਵਧ ਰਹੇ ਸਾਂ, ਸਾਡੀਆਂ ਆਸਾਂ ਉਮੀਦਾਂ ਜਗੀਆਂ ਸੀ ਤੇ ਹੁਣ ਇਸ ਕਾਇਰਾਨਾ ਹਰਕਤ ਨੇ ਫਿਰ ਸਾਨੂੰ ਉੱਥੇ ਹੀ ਲਿਆ ਕੇ ਖੜਾ ਕੀਤਾ ਹੈ। ਉਹਨਾਂ ਨੂੰ ਕਾਰੋਬਾਰ ਦੀ ਚਿੰਤਾ ਸਤਾਉਣ ਲੱਗੀ ਹੈ, ਇਹ ਡਰ ਸਤਾਉਣ ਲੱਗਿਆ ਕਿ ਹੁਣ ਇਹੋ ਜਿਹੀ ਘਟਨਾ ਤੋਂ ਬਾਅਦ ਕੀ ਸੈਲਾਨੀ ਦੁਬਾਰਾ ਜੰਮੂ ਕਸ਼ਮੀਰ ਦਾ ਰੁਖ ਕਰਨਗੇ, ਕੀ ਉਹਨਾਂ ਦਾ ਵਿਸ਼ਵਾਸ ਦੁਬਾਰਾ ਬਹਾਲ ਹੋ ਪਾਏਗਾ, ਕੀ ਉਸ ਡਰ ਨੂੰ ਸਰਕਾਰਾਂ ਖਤਮ ਕਰ ਪਾਉਣਗੀਆਂ? ਇਹ ਚੁਣੌਤੀ ਹੈ ਸਭ ਦੇ ਸਾਹਮਣੇ ਔਰ ਅਗਲੇ ਦਿਨਾਂ ਦੇ ਵਿੱਚ ਇੰਡੀਅਨ ਗਵਰਨਮੈਂਟ ਕਿਸ ਤਰੀਕੇ ਨਾਲ ਇਸ ਨੂੰ ਲੈਂਦੀ ਹੈ, ਕੀ ਐਕਸ਼ਨ ਇੰਡੀਅਨ ਗਵਰਨਮੈਂਟ ਦੇ ਰਹਿ ਸਕਦੇ ਨੇ, ਇਸ ਤੇ ਸਭ ਦੀਆਂ ਨਜ਼ਰਾਂ ਨੇ। ਪਰ ਇੱਕ ਵਾਰ ਜ਼ਿੰਦਗੀ ਰੋਕ ਦਿੱਤੀ ਹੈ, ਇੱਕ ਵਾਰ ਜੰਮੂ ਕਸ਼ਮੀਰ ਦੀ ਜਿਹੜੀ ਲਾਈਫ ਲਾਈਨ ਹੈ ਉਹ ਰੁਕ ਗਈ ਹੈ ਔਰ ਹਰ ਕੋਈ ਆਹਤ ਹੈ, ਪ੍ਰੋਟੈਸਟ ਹੋ ਰਹੇ ਨੇ, ਪ੍ਰਦਰਸ਼ਨ ਹੋ ਰਹੇ ਨੇ। ਸੋ ਦਿੱਲੀ ਏਅਰਪੋਰਟ ਚੱਲਦੇ ਹਾਂ, ਰਵੀ ਮਿਸ਼ਰਾ ਸਾਡੇ ਸਹਿਯੋਗੀ ਜੁੜ ਰਹੇ ਨੇ। ਰਵੀ, ਕਿੰਨੀ ਦੇਰ ਦੇ ਵਿੱਚ ਮ੍ਰਿਤਕ ਦੇਹਾਂ ਪਹੁੰਚਣੀਆਂ ਨੇ? ਕੀ ਕੀ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ ਦਿੱਲੀ ਏਅਰਪੋਰਟ ਤੇ, ਜਿੱਥੇ ਜਿੱਥੇ ਵੀ ਅੱਗੇ ਉਹਨਾਂ ਨੂੰ ਰਵਾਨਾ ਕੀਤਾ ਜਾਣਾ, ਜਿਹੜੇ ਉਹਨਾਂ ਦੀਆਂ ਕੰਸਰਨ ਸਟੇਟਸ ਨੇ?
बिल्कुल गौरव, अब बता देना चाहूँगा आपको कि पहलगांव में जो आतंकवादी हमला हुआ उसमें जो तमाम बेकसूर लोग मारे गए उनके पार्थिव शरीर को एक एक करके लाया जा रहा है। आपको बता दूं, एयर इंडिया का विमान जो कि विनय नारवाल को लेकर आ रहा था वो एयरपोर्ट पर लैंड कर चुका है। सीधा तस्वीरें दिखाना चाहूँगा आपको कि हम लोग यहाँ पे इंतज़ार कर रहे हैं और कुछ ही देर में जो उनका परिवार है, जो कि वो भी साथ में आ रहा था और एयर इंडिया के सेम विमान में तमाम परिवार वाले भी मौजूद थे, तो वो लोग भी बस इसी गेट से बाहर निकलेंगे। आपको बता दूं कि इंडियन नेवी के जो ऑफिसर्स हैं वो यहाँ पर पहुँच गए हैं। इंडियन नेवी के जो कमांडर हैं वो भी यहाँ पर पहुँचे हैं। एक प्रोटोकॉल के तहत विनय नारवाल का जो पार्थिव शरीर है वो करनाल लेके जाया जाएगा। आपको बता दें कि मिली जानकारी के मुताबिक एयरपोर्ट पे तो विमान लैंड हो गया है, मगर उनके पार्थिव शरीर को अंदर से ही अंदर के रास्ते से कार्गो एयरपोर्ट की तरफ लेके जाया जाएगा, जहां पर जिस रास्ते से उनका जो पार्थिव शरीर है वो करनाल लेके जाया जाएगा। इंडियन नेवी के जो ऑफिसर्स यहाँ पर पहुँचे हैं वो उनके परिवार को, जो कि साथ में हिमांशी नरवाल जो कि साथ में थी और इस घटना के वक्त, इस आतंकवादी घटना को जब अंजाम दिया गया तो वो तमाम जो उनके परिवार वाले हैं जो कि वो भी मौके पर कल ही पहुंच गए थे, जो हिमांशी के माता पिता हैं वो भी पहुंच गए थे, तो उनके साथ वो लोग यहाँ से निकलेंगे। हम उनसे ज़रूर बातचीत करने की कोशिश करेंगे, मगर हम जानते हैं कि काफ़ी दुखद घड़ी है ये और इस समय में कोई भी व्यक्ति विशेष उस स्थिति में नहीं होता कि वो बातचीत कर पाए। मगर आपको बता दें कि इस घटना ने तमाम लोगों को निशब्द कर दिया है और इस पर तमाम राजनीतिक प्रतिक्रियाएं आ रही हैं और तमाम वर्गों की तरफ से इसकी निंदा ही की जा रही है। आपको बता दें कि उनका पार्थिव शरीर यहाँ से करनाल लेके जाया जाएगा और तकरीबन जो समय की जानकारी प्राप्त हो रही है तकरीबन 5 से 5:30 बजे का समय होगा जब अंतिम संस्कार उनके पार्थिव शरीर का किया जाएगा, जैसा कि इंडियन नेवी ऑफिसर्स ने हमें यहाँ पे जानकारी मुहैया कराई है। आपको बता दें कि यहाँ पर एक बार एयरपोर्ट पर परिसर के जो तस्वीरें आपको दिखाना चाहूँगा, यहाँ पे हुजूम यहाँ पे लगा हुआ है और तमाम लोग हैं, सबको लेकर ये घटना, आपको बता दें इस घटना ने तमाम लोगों को झकझोर के रख दिया है और तमाम लोग इसके बारे में जानना चाहते हैं और तमाम लोग चाहते हैं कि इंतकाम भी लिया जाए, बदला भी लिया जाए, क्योंकि बेकसूरों को मारा गया है। और साफ तौर पे जो बात की जा रही है जिस तरीके से हिमांशी के बारे में, क्योंकि हिमांशी की हाल में ही शादी हुई थी विनय नारवाल से और वो हनीमून मनाने के लिए गए हुए थे, मगर वहाँ पर इस घटना को कहीं ना कहीं अंजाम दिया गया आतंकवादियों द्वारा और इसकी निंदा की जा रही है। मगर निंदा के साथ साथ लोग इंतकाम और बदले की भी उम्मीद कर रहे हैं कि कब भारत उन तमाम लोगों को पकड़ेगा, उनको उनकी सज़ा सुनाएगा, उनको सज़ा दी जाएगी, जो कि उन्होंने ये कायराना हमला किया है। तस्वीरें एयरपोर्ट परिसर से, जो कि यहाँ पे जो सिक्योरिटी प्रोटोकॉल है वो काफ़ी सतर्क और सचेत हो गया है, जो कि आप देख सकते हैं कि काफ़ी लोग यहाँ पर मौजूद हैं और एयरपोर्ट परिसर में इस तरीके की जो गतिविधियाँ है वो बेहद कम होती है। जब भी कोई ऐसा सेलिब्रिटी, बड़ा सेलिब्रिटी यहाँ पे आता है तो इतनी भीड़ देखने को मिलती है, मगर आज जो भीड़ है यहाँ पर आपको देखिए तमाम लोग यहाँ पर इंतज़ार कर रहे हैं, क्योंकि इस घटना ने कहीं ना कहीं तमाम लोगों को निशब्द किया है और काफ़ी दुखद घटना है। आप देखिए इंडियन नेवी के जो ऑफिसर्स हैं वो यहाँ पर आ रहे हैं और हाल में ही हमने इनसे हमसे बातचीत की थी कि क्या प्रोटोकॉल है और कब उनको यहाँ से लेके जाया जाएगा, क्योंकि यहाँ पर तमाम तैयारियाँ कर ली गई हैं। और ये इंडियन नेवी के जो ऑफिसर्स हैं आप देख सकते हैं कि यहाँ पर तैयार हैं कि किस प्रोटोकॉल के तहत उनको लेके जाया जाएगा। ये गाड़ी आपको दिखाना चाहूँगा कि ये गाड़ी यहाँ पर है और वो जो गाड़ी है वो ही इनको लेके जाएगी। और आप देखो तस्वीरें, आप देखिए एक बार कि किस तरीके से यहाँ इंडियन नेवी ऑफिसर्स है काफ़ी हरकत में है और यहाँ पे जो गाड़ियाँ हैं वो यहाँ पर तैयार की जा रही हैं, क्योंकि विमान लैंड कर चुका है और ये जो कमांडर्स हैं वो यहाँ पर देखिए मौजूद है। क्योंकि कई ऐसी बातें निकल कर आ रही थी कि पार्थिव शरीर यहाँ से निकाल के नहीं लेके जा सकता, और जैसी जानकारी प्राप्त हो रही है आप देखिए कि जो कमांडर्स की गाड़ी थी, इंडियन नेवी ऑफिसर की गाड़ी थी, वो यहाँ से रवाना हो गई है। यानी पार्थिव शरीर अंदर के रास्ते ही कार्गो एयरपोर्ट की तरफ निकल गया है और उनका परिवार भी उनके पार्थिव शरीर के साथ कार्गो एयरपोर्ट की तरफ अंदर से ही निकल चुका है, क्योंकि वो बाहर नहीं निकले, क्योंकि तमाम इंडियन नेवी ऑफिसर्स यहाँ पर पहुंचे थे। अब जो तस्वीरें आपको नजर आएंगी कुछ देर बाद, वो करनाल की तरफ जो पार्थिव शरीर उनका जा रहा होगा वो नजर आएंगी। कार्गो एयरपोर्ट पर उनका पार्थिव शरीर उस तरफ ले जाया गया है। जी।
ਤਾਂ ਮ੍ਰਿਤਕ ਦੇਹ ਨੂੰ ਉੱਥੋਂ ਲਿਜਾਇਆ ਗਿਆ ਹੈ ਏਅਰਪੋਰਟ ਤੋਂ। ਮੇਨ ਜਿਹੜਾ ਅਰਾਈਵਲ ਗੇਟ ਹੈ ਉੱਥੋਂ ਬਾਹਰ ਨਹੀਂ ਆਏ, ਜਿਵੇਂ ਸਾਡੇ ਸਹਿਯੋਗੀ ਰਵੀ ਮਿਸ਼ਰਾ ਤਸਵੀਰਾਂ ਦਿਖਾ ਰਹੇ ਨੇ। ਤਾਂ ਉਹ ਦੂਸਰੇ ਜਿੱਥੇ ਜਿਹੜਾ ਕਾਰਗੋ ਏਅਰਪੋਰਟ ਹੈ ਉੱਥੋਂ ਹੀ ਜਿਹੜਾ ਹੈ ਉਹ ਮ੍ਰਿਤਕ ਦੇਹ ਲੈ ਕੇ ਉੱਥੋਂ ਕਰਨਾਲ ਨੂੰ ਰਵਾਨਾ ਹੋ ਗਏ ਨੇ। ਸੋ ਥੋੜੀ ਦੇਰ ਦੇ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿਹੜੇ ਲੈਫਟੀਨੈਂਟ ਨਰਵਾਲ ਨੇ, ਜਿਨ੍ਹਾਂ ਦੀ ਇਸ ਅੱਤਵਾਦੀ ਹਮਲੇ ਦੇ ਵਿੱਚ ਜਾਨ ਗਈ ਹੈ, ਉਹਨਾਂ ਦੀ ਮ੍ਰਿਤਕ ਦੇਹ ਪਹੁੰਚ ਚੁੱਕੀ ਹੈ ਦਿੱਲੀ ਏਅਰਪੋਰਟ ਤੇ ਔਰ ਕਾਰਗੋ ਐਗਜ਼ਿਟ ਤੋਂ ਹੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਕਰਨਾਲ ਲਈ ਰਵਾਨਾ ਕਰ ਦਿੱਤਾ ਗਿਆ ਹੈ। ਵਿਨੇ ਨਰਵਾਲ, ਜਿਹੜੇ ਲੈਫਟੀਨੈਂਟ ਵਿਨੇ ਨਰਵਾਲ ਏਅਰ ਫੋਰਸ ਦੇ ਲੈਫਟੀਨੈਂਟ ਨੇ, ਉਹਨਾਂ ਦੀ ਮ੍ਰਿਤਕ ਦੇਹ, 16 ਅਪ੍ਰੈਲ ਨੂੰ ਉਹਨਾਂ ਦਾ ਵਿਆਹ ਹੋਇਆ ਸੀ ਔਰ ਆਪਣੀ ਧਰਮ ਪਤਨੀ ਹਿਮਾਂਸ਼ੀ ਦੇ ਨਾਲ ਉਹ ਹਨੀਮੂਨ ਤੇ ਜੰਮੂ ਕਸ਼ਮੀਰ ਗਏ ਸੀ ਔਰ Pahalgam ਦੇ ਵਿੱਚ ਕੱਲ ਇਸ ਘਟਨਾ ਦਾ ਸ਼ਿਕਾਰ ਹੋਏ ਨੇ, ਇਸ ਅੱਤਵਾਦੀ ਹਮਲੇ ਦਾ ਸ਼ਿਕਾਰ ਹੋਏ ਨੇ ਤੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਲਿਆਂਦਾ ਗਿਆ, ਜਿਸ ਨੂੰ ਕਰਨਾਲ ਰਵਾਨਾ ਕਰ ਦਿੱਤਾ ਗਿਆ।
ਤਾਂ ਕੇਂਦਰੀ ਗ੍ਰਹਿ ਮੰਤਰੀ ਉਸ ਜਗ੍ਹਾ ਤੇ ਪਹੁੰਚੇ, ਉਸ ਜਗ੍ਹਾ ਦਾ ਜਾਇਜ਼ਾ ਲਿਆ ਜਿੱਥੇ ਕੱਲ੍ਹ ਇਹ ਅਟੈਕ ਹੋਇਆ ਸੀ। ਉਸ ਥਾਂ ਦੀਆਂ ਤਸਵੀਰਾਂ ਨੇ। ਆਰਮੀ ਆਫੀਸਰਸ ਦੇ ਨਾਲ, ਲੋਕਲ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਹਵਾਈ ਸਰਵੇ ਕੀਤਾ ਗਿਆ, ਹੈਲੀਕਾਪਟਰ ਦੇ ਜ਼ਰੀਏ ਗ੍ਰਹਿ ਮੰਤਰੀ ਉਸ ਜਗ੍ਹਾ ਤੇ ਪਹੁੰਚੇ ਨੇ। ਪਹਿਲਗਾਮ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕੱਲ੍ਹ ਇਹ ਅਟੈਕ ਹੋਇਆ ਸੀ। ਉਸ ਤੋਂ ਬਾਅਦ ਸ਼੍ਰੀਨਗਰ ਦੇ ਵਿੱਚ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਕੇਂਦਰੀ ਗ੍ਰਹਿ ਮੰਤਰੀ ਨੇ ਔਰ ਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਹੌਸਲਾ ਦਿੱਤਾ, ਉਹਨਾਂ ਨੂੰ ਭਰੋਸਾ ਦਿੱਤਾ ਕਿ ਸਰਕਾਰ ਇਸ ਤੇ ਸਖਤ ਕਾਰਵਾਈ ਕਰੇਗੀ ਔਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਇਹ ਤਾਜ਼ਾ ਤਸਵੀਰਾਂ ਨੇ ਜਦੋਂ ਗ੍ਰਹਿ ਮੰਤਰੀ ਉੱਥੇ ਪਹੁੰਚੇ ਨੇ। ਉਹੀ ਜਗ੍ਹਾ ਹੈ ਜਿੱਥੇ ਕੱਲ੍ਹ ਅਟੈਕ ਕੀਤਾ ਗਿਆ ਸੀ, ਅੱਤਵਾਦੀ ਹਮਲਾ ਹੋਇਆ ਸੀ ਔਰ ਇੱਥੇ ਹੀ ਜਿਹੜੇ ਸੈਲਾਨੀ ਬੈਠੇ ਸੀ ਉਹਨਾਂ ਨੂੰ ਅੱਤਵਾਦੀਆਂ ਨੇ ਇੱਕ ਇੱਕ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਔਰ ਉਸ ਵੇਲੇ ਜੋ ਮੰਜ਼ਰ ਰਿਹਾ ਹੋਏਗਾ, ਜਿਨ੍ਹਾਂ ਨੇ ਉਹ ਅੱਖੀਂ ਦੇਖਿਆ, ਜਿਹੜੇ ਚਸ਼ਮਦੀਦ ਨੇ, ਉਹਨਾਂ ਤੋਂ ਬਿਆਨ ਵੀ ਨਹੀਂ ਕੀਤਾ ਜਾ ਰਿਹਾ। ਇੰਨਾ ਖੌਫਨਾਕ ਮੰਜ਼ਰ ਸੀ ਜਿਸ ਵੇਲੇ ਅੱਤਵਾਦੀਆਂ ਵੱਲੋਂ ਇਹ ਅਟੈਕ ਕੀਤਾ ਗਿਆ। ਔਰ ਜਗ੍ਹਾ ਉਹਨਾਂ ਨੇ ਐਸੀ ਚੁਣੀ ਸੀ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ, ਜਿੱਥੇ ਪੈਦਲ ਜਾਂ ਘੋੜੇ ਦੇ ਰਸਤੇ ਜਾਇਆ ਜਾ ਸਕਦਾ ਹੈ ਔਰ ਉਹ ਪਹਿਲਗਾਮ ਤੋਂ ਇਹ ਜਗ੍ਹਾ ਜਿਹੜੀ ਹੈ ਕਰੀਬ-ਕਰੀਬ 5 ਕਿਲੋਮੀਟਰ ਦੂਰ ਹੈ। ਇਸ ਜਗ੍ਹਾ ਤੇ ਅੱਤਵਾਦੀਆਂ ਨੇ ਇਸ ਜਗ੍ਹਾ ਨੂੰ ਚੁਣਿਆ, ਯਾਨੀ ਉਹਨਾਂ ਨੂੰ ਇਹ ਇੱਕ ਪਲੈਨਡ ਤਰੀਕੇ ਨਾਲ ਇਹ ਅਟੈਕ ਕੀਤਾ ਗਿਆ। ਉਹਨਾਂ ਨੂੰ ਪਤਾ ਸੀ ਕਿ ਇੱਥੇ ਸਿਕਿਉਰਿਟੀ ਫੋਰਸਿਸ ਨਹੀਂ ਹੁੰਦੀਆਂ, ਤਾਂ ਉਹਨਾਂ ਨੇ ਕਾਫੀ ਸਮਾਂ ਲਗਾ ਕੇ ਇੱਥੇ ਇਸ ਅੱਤਵਾਦੀ ਹਮਲੇ ਨੂੰ ਅੰਜਾਮ ਦਿੱਤਾ। ਤਾਂ ਗ੍ਰਹਿ ਮੰਤਰੀ ਪਹੁੰਚੇ ਨੇ ਪਹਿਲਗਾਮ ਜਿੱਥੇ ਕੱਲ੍ਹ ਇਹ ਅਟੈਕ ਹੋਇਆ ਸੀ ਔਰ ਦੂਸਰੇ ਪਾਸੇ ਸ਼੍ਰੀਨਗਰ ਦੇ ਵਿੱਚ ਉਹਨਾਂ ਨੇ ਅੱਜ ਮ੍ਰਿਤਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ, ਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਵੱਖ-ਵੱਖ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇੱਕ ਉਸ ਜਗ੍ਹਾ ਦੀਆਂ ਜਿੱਥੇ ਗ੍ਰਹਿ ਮੰਤਰੀ ਨੇ ਜਾਇਜ਼ਾ ਲਿਆ ਔਰ ਇੱਕ ਤਸਵੀਰ ਜਦੋਂ ਉਹਨਾਂ ਵੱਲੋਂ ਇਹਨਾਂ ਸਾਰੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਸੀ ਉਹ ਦਿੱਲੀ ਏਅਰਪੋਰਟ ਨੂੰ ਰਵਾਨਾ ਕਰ ਦਿੱਤੀਆਂ ਗਈਆਂ। ਦਿੱਲੀ ਏਅਰਪੋਰਟ ਤੇ ਪਹੁੰਚ ਰਹੀਆਂ ਨੇ। ਵਿਨੇ ਨਰਵਾਲ ਦੀ ਮ੍ਰਿਤਕ ਦੇਹ ਪਹੁੰਚ ਚੁੱਕੀ ਹੈ ਔਰ ਉਸ ਨੂੰ ਰਵਾਨਾ ਕਰ ਦਿੱਤਾ ਗਿਆ ਕਰਨਾਲ ਦੇ ਲਈ। ਕਰਨਾਲ ਦੇ ਰਹਿਣ ਵਾਲੇ ਸਨ। 16 ਤਰੀਕ ਨੂੰ ਵਿਆਹ ਹੋਇਆ ਸੀ ਔਰ ਹਨੀਮੂਨ ਮਨਾਉਣ ਦੇ ਲਈ ਆਪਣੀ ਪਤਨੀ ਦੇ ਨਾਲ ਜੰਮੂ ਕਸ਼ਮੀਰ ਗਏ ਸੀ ਔਰ ਕੱਲ੍ਹ ਇਸ ਅੱਤਵਾਦੀ ਹਮਲੇ ਦਾ ਸ਼ਿਕਾਰ ਹੋਏ ਨੇ। ਸੋ ਕੇਂਦਰੀ ਗ੍ਰਹਿ ਮੰਤਰੀ ਤੁਰੰਤ ਕੱਲ੍ਹ ਕਸ਼ਮੀਰ ਦੇ ਲਈ ਸ਼ਾਮ ਨੂੰ ਰਵਾਨਾ ਹੋ ਗਏ ਸੀ। ਉੱਥੇ ਜਾ ਕੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਔਰ ਅੱਜ ਉਹਨਾਂ ਪਰਿਵਾਰਾਂ ਨੂੰ ਪਹਿਲਾਂ ਮਿਲੇ, ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ, ਉਹਨਾਂ ਪਰਿਵਾਰਾਂ ਨੂੰ ਹੌਸਲਾ ਵਧਾਇਆ ਉਹਨਾਂ ਦਾ, ਉਹਨਾਂ ਨੂੰ ਭਰੋਸਾ ਦਿੱਤਾ ਕਿ ਦੇਸ਼ ਇਸ ਤੇ ਚੁੱਪ ਨਹੀਂ ਬੈਠੇਗਾ ਔਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਉਸ ਤੋਂ ਬਾਅਦ ਗ੍ਰਹਿ ਮੰਤਰੀ ਪਹਿਲਗਾਮ ਗਏ ਨੇ ਉਸ ਜਗ੍ਹਾ ਤੇ ਜਿੱਥੇ ਕੱਲ੍ਹ ਇਹ ਅੱਤਵਾਦੀ ਹਮਲਾ ਹੋਇਆ ਹੈ।
ਤਾਂ ਇਹ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਲਿਆਂਦੀ ਗਈ, ਲੈਫਟੀਨੈਂਟ ਵਿਨੇ ਨਰਵਾਲ ਦੀ, ਔਰ ਦਿੱਲੀ ਦੇ ਸੀਐਮ ਰੇਖਾ ਗੁਪਤਾ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉਸ ਤੋਂ ਬਾਅਦ ਕਾਰਗੋ ਐਗਜ਼ਿਟ ਦੇ ਜ਼ਰੀਏ ਹੀ ਇੱਥੋਂ ਇਸ ਮ੍ਰਿਤਕ ਦੇਹ ਨੂੰ ਕਰਨਾਲ ਭੇਜਿਆ ਗਿਆ ਔਰ ਉਸ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਤਸਵੀਰਾਂ ਦੇ ਵਿੱਚ ਨਜ਼ਰ ਆਏ ਨੇ। ਦਿੱਲੀ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਲੈਫਟੀਨੈਂਟ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਦੀਆਂ। ਵਿਨੇ ਨਰਵਾਲ ਕੱਲ ਦੇ ਅੱਤਵਾਦੀ ਹਮਲੇ ਦੇ ਵਿੱਚ ਉੱਥੇ ਸ਼ਹੀਦ ਹੋਏ ਨੇ। ਲੈਫਟੀਨੈਂਟ ਵਿਨੇ ਨਰਵਾਲ ਜਿਹੜੇ ਇੰਡੀਅਨ ਏਅਰ ਫੋਰਸ ਦੇ ਲੈਫਟੀਨੈਂਟ ਸੀ, ਇੰਡੀਅਨ ਏਅਰ ਫੋਰਸ ਦੇ ਸਿਪਾਹੀ ਸੀ। 16 ਤਰੀਕ ਨੂੰ ਉਹਨਾਂ ਦਾ ਵਿਆਹ ਹੋਇਆ ਸੀ। ਆਪਣੀ ਪਤਨੀ ਹਿਮਾਂਸ਼ੀ ਦੇ ਨਾਲ ਉਹ ਜੰਮੂ ਕਸ਼ਮੀਰ ਗਏ ਸੀ, ਯਾਨੀ 16 ਤਰੀਕ ਨੂੰ ਵਿਆਹ ਹੋਇਆ ਸੀ ਔਰ 22 ਤਰੀਕ ਨੂੰ ਇਹ ਜਿਹੜਾ ਸੀ ਅਟੈਕ ਹੋ ਗਿਆ। ਸੋ ਪਰਿਵਾਰ ਦੀ ਸਥਿਤੀ ਨੂੰ ਸਮਝਿਆ ਜਾ ਸਕਦਾ ਹੈ ਜਿਨ੍ਹਾਂ ਦੇ ਨਾਲ ਐਡਾ ਵੱਡਾ ਹਾਦਸਾ ਹੋਇਆ, ਜਿਨ੍ਹਾਂ ਦੇ ਨਾਲ ਐਡੀ ਵੱਡੀ ਘਟਨਾ ਵਾਪਰੀ ਹੈ, ਔਰ ਖਾਸ ਕਰਕੇ ਉਸ ਲੜਕੀ ਦੀ ਜਿਹੜੀ ਮਨੋਦਸ਼ਾ ਹੈ, ਮਨੋਸਥਿਤੀ ਹੈ, ਉਸ ਦਾ ਅੰਦਾਜ਼ਾ ਲਗਾ ਪਾਣਾ ਵੀ ਮੁਸ਼ਕਿਲ ਹੈ, ਜਿਸ ਦੇ ਵਿਆਹ ਨੂੰ ਮਹਿਜ ਇੱਕ ਹਫ਼ਤਾ ਨਹੀਂ ਹੋਇਆ ਔਰ ਉਸ ਦੇ ਪਤੀ ਦੀ ਸ਼ਹਾਦਤ ਹੋ ਗਈ। ਸੋ ਅੱਤਵਾਦੀਆਂ ਵੱਲੋਂ ਕੱਲ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਵਿਨੇ ਨਰਵਾਲ ਦੀ ਮ੍ਰਿਤਕ ਦੇਹ ਪਹੁੰਚੀ ਹੈ ਔਰ ਰਵਾਨਾ ਕਰ ਦਿੱਤਾ ਗਿਆ ਹੈ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਨੂੰ ਕਰਨਾਲ ਦੇ ਲਈ। ਇਹ ਤਸਵੀਰਾਂ ਨੇ, ਦਿੱਲੀ ਦੀ ਸੀਐਮ ਰੇਖਾ ਗੁਪਤਾ ਵੱਲੋਂ ਵਿਨੇ ਨਰਵਾਲ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਔਰ ਇੰਡੀਅਨ ਏਅਰ ਫੋਰਸ ਵੱਲੋਂ ਪ੍ਰੋਟੋਕਾਲ ਦੇ ਤਹਿਤ ਉਹਨਾਂ ਦੀ ਮ੍ਰਿਤਕ ਦੇਹ ਨੂੰ, ਪਰਿਵਾਰ ਨਜ਼ਰ ਆ ਰਿਹਾ, ਪਰਿਵਾਰਕ ਮੈਂਬਰ ਨਜ਼ਰ ਆ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਨੇ। ਪਰਿਵਾਰਕ ਮੈਂਬਰ ਵੀ ਮ੍ਰਿਤਕ ਦੇਹ ਦੇ ਨਾਲ ਪਹੁੰਚੇ ਨੇ। ਇਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਨੇ। ਦਿੱਲੀ ਦੇ ਸੀਐਮ ਰੇਖਾ ਗੁਪਤਾ ਉਹਨਾਂ ਨੂੰ ਢਾਂਢਸ ਵਧਾ ਰਹੇ ਨੇ, ਉਹਨਾਂ ਨੂੰ ਹੌਸਲਾ ਦੇ ਰਹੇ ਨੇ, ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਇਸ ਪਰਿਵਾਰ ਦੀ ਮਨੋਦਸ਼ਾ ਜਿਹੜੀ ਹੈ ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੇਹੱਦ ਮੁਸ਼ਕਿਲ ਹੁੰਦਾ, ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਔਰ ਖਾਸ ਕਰਕੇ ਉਹ ਲੜਕੀ ਜਿਹੜੀ ਉਸ ਵੇਲੇ ਮੌਕੇ ਤੇ ਮੌਜੂਦ ਸੀ, ਜਿਸ ਦੇ ਸਾਹਮਣੇ ਇਹ ਪੂਰਾ ਵਾਕਿਆ ਹੋਇਆ, ਜਿਸ ਦੇ ਸਾਹਮਣੇ ਇਹ ਹਮਲਾ ਹੋਇਆ, ਜਿਸ ਨੇ ਆਪਣੀਆਂ ਅੱਖਾਂ ਨਾਲ, ਆਪਣੀਆਂ ਅੱਖਾਂ ਸਾਹਮਣੇ ਆਪਣੇ ਪਤੀ ਨੂੰ ਜਾਂਦੇ ਹੋਏ ਦੇਖਿਆ। ਆਖਰੀ ਸਮੇਂ ਦੇ ਵਿੱਚ ਸਿਰਫ ਉਹਨਾਂ ਦੀ ਧਰਮ ਪਤਨੀ ਹਿਮਾਂਸ਼ੀ ਉਹਨਾਂ ਦੇ ਨਾਲ ਸੀ। ਕੁਝ ਦਿਨ ਪਹਿਲਾਂ 16 ਤਰੀਕ ਨੂੰ ਵਿਆਹ ਹੋਇਆ, ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਪਰਿਵਾਰ ਤੇ ਕੀ ਗੁਜ਼ਰੀ ਹੋਏਗੀ। 16 ਤਰੀਕ ਨੂੰ ਜਿਸ ਨੌਜਵਾਨ ਦਾ ਵਿਆਹ ਹੁੰਦਾ ਔਰ 22 ਤਰੀਕ ਨੂੰ ਜਿਸ ਦੀ ਸ਼ਹਾਦਤ ਹੋ ਜਾਂਦੀ ਹੈ। ਹਲੇ ਵੀ ਉਸ ਦੇ ਅਥਰੂ ਰੁਕ ਨਹੀਂ ਪਾ ਰਹੇ ਔਰ ਸਮਝ ਨਹੀਂ ਆ ਰਿਹਾ ਹੁੰਦਾ ਇਸ ਮੌਕੇ ਤੇ ਕਿ ਅੱਗੇ ਕੀ ਹੈ, ਸਾਹਮਣੇ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ। ਸੋ ਇਹ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਨੇ ਜਿੱਥੇ ਮ੍ਰਿਤਕ ਦੇਹ ਲਿਆਂਦੀ ਗਈ ਹੈ ਵਿਨੇ ਨਰਵਾਲ ਦੀ। ਇੰਡੀਅਨ ਏਅਰ ਫੋਰਸ ਵੱਲੋਂ ਪੂਰੇ ਪੂਰੇ ਪ੍ਰੋਟੋਕੋਲ ਦੇ ਤਹਿਤ ਪੂਰੇ ਸਨਮਾਨਾਂ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ, ਇੱਥੇ ਰੱਖਿਆ ਗਿਆ। ਪਰਿਵਾਰਿਕ ਮੈਂਬਰ ਨਾਲ ਆਏ ਨੇ ਔਰ ਜਿਹੜੇ ਏਅਰ ਫੋਰਸ ਦੇ ਅਧਿਕਾਰੀ ਨੇ ਉਹ ਇਸ ਵੇਲੇ ਪਰਿਵਾਰਕ ਮੈਂਬਰਾਂ ਦਾ ਹੌਸਲਾ ਬਣਾ ਰਹੇ ਨੇ, ਉਹਨਾਂ ਦੇ ਕੋਲ ਖੜੇ ਨੇ, ਅਫਸੋਸ ਜਤਾ ਰਹੇ ਨੇ, ਉਹਨਾਂ ਦਾ ਹੌਸਲਾ ਵਧਾ ਰਹੇ ਨੇ। ਵਿਨੇ ਨਰਵਾਲ ਜਿਨ੍ਹਾਂ ਦਾ ਵਿਆਹ ਹੋਇਆ 16 ਅਪ੍ਰੈਲ ਨੂੰ, ਕਰਨਾਲ ਦੇ ਰਹਿਣ ਵਾਲੇ ਨੇ ਔਰ 22 ਤਰੀਕ ਨੂੰ ਉਹਨਾਂ ਦੀ ਸ਼ਹਾਦਤ ਹੋ ਗਈ ਇਸ ਅੱਤਵਾਦੀ ਹਮਲੇ।
And he has the best life ever. And we will make him proud in every way. It is because of him that the world is still surviving. And we should all be proud of him in every way. In every way.
ਤਾਂ ਬੇਹੱਦ ਭਾਵੁਕ ਕਰਨ ਵਾਲੇ ਇਹ ਪਲ ਹੁੰਦੇ ਨੇ, ਇਹ ਸਮਾਂ ਹੁੰਦਾ ਹੈ ਔਰ ਇਹ ਉਹੀ ਸਮਝ ਸਕਦਾ ਜਿਸ ਪਰਿਵਾਰ ਦੇ ਨਾਲ ਬੀਤਦੀ ਹੈ, ਜਿਸ ਤੇ ਇਹ ਭਾਣਾ ਵਾਪਰਿਆ। ਸਲੂਟ ਕੀਤਾ ਜਾ ਰਿਹਾ ਹੈ ਵਿਨੇ ਨਰਵਾਲ ਦੀ ਪਤਨੀ ਵੱਲੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ।
ਤਾਂ ਕੁਝ ਸਮਾਂ ਪਹਿਲਾਂ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਏਅਰਪੋਰਟ ਤੇ ਪਹੁੰਚੀ ਹੈ ਔਰ ਹੁਣ ਜਿਹੜੇ ਇੰਡੀਅਨ ਏਅਰ ਫੋਰਸ ਦੇ ਅਧਿਕਾਰੀ ਨੇ, ਉਹ ਮ੍ਰਿਤਕ ਦੇਹ ਨੂੰ ਲੈ ਕੇ ਰਵਾਨਾ ਹੋਣਗੇ ਕਰਨਾਲ, ਉਹਨਾਂ ਦੇ ਜੱਦੀ ਘਰ, ਜਿੱਥੇ ਵਿਨੇ ਨਰਵਾਲ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾਣੀਆਂ ਨੇ। ਪਰ ਉਸ ਤੋਂ ਪਹਿਲਾਂ ਬੇਹੱਦ ਭਾਵੁਕ ਤਸਵੀਰਾਂ ਨੇ, ਬੇਹੱਦ ਦਿਲ ਨੂੰ ਦਹਿਲਾਉਣ ਵਾਲੀਆਂ ਤਸਵੀਰਾਂ ਨੇ ਇਹ, ਜਿਸ ਦੇ ਵਿੱਚ ਪਰਿਵਾਰ ਜੋ ਇਸ ਦੁੱਖ ਚੋਂ, ਇਸ ਦਰਦ ਚੋਂ ਲੰਘ ਰਿਹਾ ਹੈ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ ਜੋ ਉਸ ਮੌਕੇ ਤੇ ਉਹਨਾਂ ਦੇ ਨਾਲ ਮੌਜੂਦ ਸੀ ਔਰ ਉਸ ਦੇ ਸਾਹਮਣੇ ਇਹ ਪੂਰਾ ਵਾਕਿਆ ਹੋਇਆ, ਉਸ ਦੇ ਸਾਹਮਣੇ ਉਸ ਦੇ ਪਤੀ ਨੂੰ ਮਾਰਿਆ ਗਿਆ ਔਰ ਉਹ ਸ਼ੌਕ ਜਿਹੜਾ ਹੈ, ਉਹ ਦਰਦ, ਉਹ ਸਦਮਾ ਜਿਹੜਾ ਹੈ, ਉਹਨਾਂ ਦੇ ਚਿਹਰੇ ਤੇ ਸਾਫ਼ ਝਲਕ ਰਿਹਾ। ਸੋ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਨੂੰ ਹੁਣ ਕਰਨਾਲ ਦੇ ਲਈ ਲਿਜਾਇਆ ਜਾ ਰਿਹਾ ਏਅਰ ਫੋਰਸ ਦੇ ਅਧਿਕਾਰੀਆਂ ਵੱਲੋਂ।
चलिए, अभी no, please, I request you all to leave, please. अभी आप छोड़ दो।
ਤਾਂ ਦਿੱਲੀ ਏਅਰਪੋਰਟ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਦਿੱਲੀ ਏਅਰਪੋਰਟ ਤੇ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਪਹੁੰਚੀ ਹੈ। ਪਹਿਲਾਂ ਏਅਰ ਫੋਰਸ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਪੂਰੇ ਪ੍ਰੋਟੋਕੋਲ ਨਾਲ, ਪੂਰੇ ਸਨਮਾਨਾਂ ਦੇ ਨਾਲ। ਫਿਰ ਦਿੱਲੀ ਦੇ ਸੀਐਮ ਰੇਖਾ ਗੁਪਤਾ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਪਰਿਵਾਰਿਕ ਮੈਂਬਰ ਜਿਹੜੇ ਨੇ, ਉਹ ਨਾਲ ਆਏ ਨੇ ਸ਼੍ਰੀਨਗਰ ਤੋਂ ਉਸੇ ਫਲਾਈਟ ਦੇ ਜ਼ਰੀਏ, ਜਿਸ ਫਲਾਈਟ ਦੇ ਜ਼ਰੀਏ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਹੈ ਔਰ ਪਰਿਵਾਰਕ ਮੈਂਬਰਾਂ ਦਾ ਹਾਲ ਵੀ ਦੇਖਿਆ ਜਾ ਸਕਦਾ ਹੈ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਹਾਲਾਂਕਿ ਇਹਨਾਂ ਤਸਵੀਰਾਂ ਨੂੰ ਬਿਆਨ ਕਰਨਾ ਬੇਹੱਦ ਔਖਾ ਹੁੰਦਾ ਹੈ, ਬੇਹੱਦ ਮੁਸ਼ਕਲ ਹੁੰਦਾ ਹੈ। ਜਿਸ ਤੇ ਇਹ ਘੜੀ ਆਉਂਦੀ ਹੈ, ਜਿਸ ਤੇ ਇਹ ਬੀਤਦੀ ਹੈ, ਉਹੀ ਸਮਝ ਸਕਦਾ ਹੈ ਕਿ ਉਸ ਵੇਲੇ ਉਹਨਾਂ ਦੀ ਮਨੋਸਥਿਤੀ ਰਹੀ ਹੋਣੀ ਹੈ। ਔਰ ਉਦੋਂ ਤੋਂ ਲੈ ਕੇ ਹੁਣ ਤੱਕ ਕਰੀਬ-ਕਰੀਬ 24 ਘੰਟੇ ਹੋ ਚੁੱਕੇ ਨੇ। ਕੱਲ ਐਸੇ ਟਾਈਮ ਇਹ ਵਾਕਿਆ ਹੋਇਆ ਸੀ, 2 2:30 ਵਜੇ, 2:30 3 ਵਜੇ ਦੇ ਕਰੀਬ, ਜਦੋਂ ਅੱਤਵਾਦੀਆਂ ਨੇ ਇੱਕ ਇੱਕ ਵਿਅਕਤੀ ਨੂੰ ਪੁੱਛ-ਪੁੱਛ ਕੇ, ਚੁਣ-ਚੁਣ ਕੇ, ਪੁੱਛ-ਪੁੱਛ ਕੇ, ਉਸ ਦਾ ਧਰਮ ਜ਼ਾਤ ਪੁੱਛ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ।
ਔਰ ਉਸ ਤੋਂ ਬਾਅਦ ਅੱਜ 24 ਘੰਟਿਆਂ ਬਾਅਦ ਕੀ ਮੰਜ਼ਰ ਹੈ? 24 ਘੰਟਿਆਂ ਬਾਅਦ ਗ੍ਰਹਿ ਮੰਤਰੀ ਉਸੇ ਜਗ੍ਹਾ ਤੇ ਖੜੇ ਨੇ, ਉਸ ਜਗ੍ਹਾ ਦਾ ਜਾਇਜ਼ਾ ਲੈ ਰਹੇ ਨੇ ਜਿੱਥੇ ਇਹ ਅੱਤਵਾਦੀ ਹਮਲਾ ਹੋਇਆ, ਪਰਿਵਾਰਾਂ ਨੂੰ ਮਿਲੇ ਨੇ। ਕਸ਼ਮੀਰ ਉਸੇ ਵੇਲੇ ਸ਼ਾਮ ਨੂੰ ਰਵਾਨਾ ਹੋ ਗਏ ਸੀ ਜਿਸ ਵੇਲੇ ਇਹ ਮੰਦਭਾਗੀ ਖਬਰ ਆਈ ਸੀ। ਪ੍ਰਧਾਨ ਮੰਤਰੀ ਆਪਣਾ ਸਾਊਦੀ ਅਰਬ ਦਾ ਦੌਰਾ ਛੱਡ ਕੇ ਵਾਪਸ ਆਏ ਨੇ ਔਰ ਹੁਣ ਸਾਰੀਆਂ ਮ੍ਰਿਤਕ ਦੇਹਾਂ ਜਿਹੜੀਆਂ ਨੇ ਉਹਨਾਂ ਨੂੰ ਦਿੱਲੀ ਏਅਰਪੋਰਟ ਲਈ ਰਵਾਨਾ ਕੀਤਾ ਗਿਆ ਔਰ ਇੱਥੋਂ ਹੀ ਅੱਗੇ ਜਿੱਥੇ ਜਿੱਥੇ ਉਹਨਾਂ ਦੇ ਜਿਹੜੇ ਜਿਹੜੇ ਸੂਬੇ 'ਚ ਜਿੱਥੇ ਜਿੱਥੇ ਉਹਨਾਂ ਦੇ ਜੱਦੀ ਘਰ ਨੇ ਉੱਥੇ ਰਵਾਨਾ ਕੀਤਾ ਜਾਏਗਾ। ਸੋ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਆਈ ਹੈ। ਵਿਨੇ ਨਰਵਾਲ ਇੰਡੀਅਨ ਏਅਰ ਫੋਰਸ ਦੇ ਲੈਫਟੀਨੈਂਟ ਨੇ ਔਰ 16 ਤਰੀਕ ਨੂੰ ਵਿਆਹ ਹੋਣ ਤੋਂ ਬਾਅਦ ਹਨੀਮੂਨ ਦੇ ਲਈ ਜੰਮੂ ਕਸ਼ਮੀਰ ਗਏ ਸਨ।